ਸਾਡੇ ਵਿੱਚ ਵਿਰਾਜਮਾਨ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਸਾਡੇ ਹਲਕਾ ਇੰਚਾਰਜ ਬਬਲੀ ਢਿੱਲੋਂ ਸਾਹਿਬ ਦਾ, ਸਮੁੱਚੀ ਅਕਾਲੀ ਦਲ ਦੀ ਬਠਿੰਡੇ ਦੀ ਸ਼ਹਿਰੀ ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ ਹੈ ਤੇ ਸਾਨੂੰ ਇੱਥੇ ਬੁਲਾਇਆ ਹੈ। ਸਾਡੇ ਵਿੱਚ ਵਿਰਾਜਮਾਨ ਸ੍ਰੀ ਮੋਹਿਤ ਗੁਪਤਾ ਜੀ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਸੇ ਤਰ੍ਹਾਂ ਹਰੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਹਲਕਾ ਇੰਚਾਰਜ ਤਲਵੰਡੀ ਸਾਬੋ, ਸਰ ਹਰਿੰਦਰ ਸਿੰਘ ਜੀ ਮਹਾਜ, ਹਲਕਾ ਇੰਚਾਰਜ ਰਾਮਪੁਰਾ ਫੂਲ। ਇਸੇ ਤਰ੍ਹਾਂ ਹੀ ਸਾਡੇ ਵਿੱਚ ਵਿਰਾਜਮਾਨ ਸਾਡੇ ਨਵੇਂ ਬਣੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਦਿਹਾ- ਦਿਹਾ- ਦਿਹਾਤੀ ਦੇ ਪ੍ਰਧਾਨ ਜਗਸੀਰ ਸਿੰਘ ਜੱਗਾ ਕਲਿਆਣ ਜੀ, ਸ਼ਹਿਰੀ ਪ੍ਰਧਾਨ ਗੋਲਡੀ ਜੀ, ਤੇ ਸਮੁੱਚੀ ਲੀਡਰਸ਼ਿਪ ਜੋ ਇੱਥੇ ਬੈਠੀ ਹੈ, ਸ- ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਸਾਰਿਆਂ ਨੇ ਆਪਣੇ ਵਾਰੀ ਦਾ ਸਾਰਿਆਂ ਨੇ ਇੱਥੇ ਬੋਲੇ ਹੋ। ਮੈਂ ਤਾਂ ਇਹੀ ਗੱਲ ਕਹੂੰਗਾ, ਸਭ ਤੋਂ ਵੱਧ ਧੰਨਵਾਦ ਮੈਂ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ, ਸਮੁੱਚੀ ਲੀਡਰਸ਼ਿਪ ਦਾ, ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਤੁਸੀਂ ਤੁਸੀਂ ਮੇਰੇ ਸਾਹਮਣੇ ਬੈਠੇ ਹੋ। ਤੇ ਤੁਹਾਡਾ ਪਿਆਰ ਨਾਲ ਨਾ ਹੋਵੇ ਤਾਂ ਕੁਝ ਵੀ ਨਹੀਂ, ਕੁਝ ਵੀ ਬਣੇ ਤੁਹਾਡੇ ਪਿਆਰ ਬਿਨਾਂ ਕੋਈ ਅਹੁਦਾ ਬੇਮਾਇਨੇ ਹੈ। ਤੁਹਾਡਾ ਪਿਆਰ ਆ ਤਾਂ ਹੀ ਸਾਰਾ ਕੁਝ ਵਧੀਆ ਚੱਲ ਰਿਹਾ। ਹੁਣ ਅੱਗੇ ਆਪ- ਆਪਣੀ ਇਹੀ ਗੱਲ ਖੜੀ ਹੈ ਵੀ ਡੇਢ ਸਾਲ ਰਹਿ ਗਿਆ ਚੋਣ ਦੇ ਵਿੱਚ, ਸਤਾਈ ਨੇੜੇ ਆਈ ਖੜੀ ਹੈ। ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਆਪਾਂ ਇੱਕ ਮੁੱਖ ਹੋ ਕੇ ਵੱਧ ਤੋਂ ਵੱਧ ਜ਼ੋਰ ਲਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਬਣਾਈਏ। ਉਹਨਾਂ ਦੇ ਬਣਨ ਨਾਲ ਹੀ ਸਾਰੀ ਆਪਣੇ ਸਾਰਿਆਂ ਦਾ ਮਾਨਤਾਨ ਵਧੂਗਾ। ਹੁਣ ਪਿੱਛੇ ਜੇ ਪ- ਪ੍ਰਧਾਨ ਸਾਹਿਬ ਜਦੋਂ ਬਠਿੰਡੇ ਆਏ ਸੀ, ਮੇਰੀ ਗੱਲ ਵੀ ਹੋਈ ਸੀ, ਮੈਂ ਨਾਲ ਧੰਨਵਾਦ ਵੀ ਕੀਤਾ ਸੀ, ਤਾਂ ਉਹਨਾਂ ਨੇ ਇਹ ਗੱਲ ਇਹ ਕਹੀ ਸੀ ਵੀ ਆਪਾਂ ਮਹੀਨੇ ਦੇ ਵਿੱਚ ਵਿੱਚ ਸਾਰੇ ਆਪਣੇ ਜਿਹੜੇ ਜਿੰਨੇ ਅਹੁਦੇ ਹੈ ਸਾਰੇ ਵਰ- ਵਰਕਰਾਂ ਨੂੰ ਆਪਾਂ ਨੂੰ ਵੰਡਾਂਗੇ ਤਾਂ ਕਿ ਸਾਰਿਆਂ ਨੂੰ ਐਡਜਸਟ ਕਰ ਸਕੀਏ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਇਹ ਧੰਨਵਾਦ ਕਰਦਾ, ਨਾਲੇ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਾਂ ਕ- ਮਿਹਨਤ ਕਰਕੇ ਆਪਣੀ ਸਰਕਾਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਦੀ ਘਾਟ ਕਾਰਨ ਅਸੀਂ ਮਾਫੀ ਚਾਹੁੰਦੇ ਹਾਂ। ਕੁਲਦੀਪ ਸਿੰਘ ਜੀ ਨੰਬਰਦਾਰ ਸਾਹਿਬ, ਬੱਲੀ ਐਮਸੀ ਜੀ, ਮੱਖਣ ਸਿੰਘ ਜੀ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਐਮਸੀ ਸਾਹਿਬ, ਮਨਿੰਦਰ ਸੋਢੀ ਜੀ, ਜਗਜੀਤ ਭੁੱਲਰ ਜੀ, ਸੋ ਇੰਨੇ ਸਾਰੇ ਸੱਜਣਾਂ ਨੂੰ ਜੀ ਆਇਆਂ ਨੂੰ। ਅਭੇ ਖੰਗਣਵਾਲ ਜੀ, ਸਰਕਲ ਜਥੇਦਾਰ ਕੁੱਬਣ ਸਾਹਿਬ ਐਮਸੀ ਬੈਠੇ ਨੇ ਪਿੱਛੇ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਸਾਥੀਆਂ ਸਮੇਤ ਪਹੁੰਚੇ ਨੇ। ਮਿਠੜੀ ਸਾਹਿਬ, ਸਾਰਿਆਂ ਦਾ ਜੀ ਆਇਆਂ ਨੂੰ। ਸੁਖਦੇਵ ਸਿੰਘ ਜੀ ਬਰਾੜ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਦਾ, ਮੈਂ ਤਾਂ ਕਰੀ ਸੀ ਬੇਨਤੀ ਹਲਕਾ ਇੰਚਾਰਜ ਫੂਲ ਹਿੰਦਾ ਮਹਾਰਾਜ ਜੀ ਨੂੰ, ਉਹਨਾਂ ਨੇ ਮਾਫੀ ਮੰਗ ਲਈ, ਕਹਿੰਦੇ ਇੱਕ ਤਾਂ ਮੌਸਮ ਖਰਾਬ ਹੋ ਰਿਹਾ, ਇੱਕ ਬੁਲਾਰੇ ਬਹੁਤ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਾਡੇ ਨਵ ਨਿਯੁਕਤ ਸ਼ਹਿਰੀ ਪ੍ਰਧਾਨ।
ਸੁਸ਼ੀਲ ਗੋਲਡੀ ਜੀ, ਸੰਗਤ ਮੰਡੀ ਵਾਲੇ, ਤੇ ਕੋਈ ਨਹੀਂ, ਖੜੇ ਹੋ ਕੇ ਜਾਣ ਪਛਾਣ ਹੋ ਜੂ ਜੀ। ਗੋਲਡੀ ਜੀ, ਤੁਸੀਂ ਇਕੱਲੀ ਨਮਸਕਾਰ ਹੀ ਕਰ ਦਿਓ। ਸੁਸ਼ੀਲ ਗੋਲਡੀ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਬਣਾਇਆ ਗਿਆ, ਉਹ ਤੁਹਾਡੇ ਨਾਲ ਦੋ ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ, ਨਮਸਕਾਰ ਕਰਨਗੇ। ਗੋਲਡੀ ਜੀ।
ਅੱਜ ਵੈਸੇ ਤਾਂ ਮੇਰਾ ਵੀਹ ਪੱਚੀ ਦਿਨਾਂ ਦਾ ਗਲਾ ਕਾਫੀ ਖਰਾਬ ਹੈ, ਮੈਂ ਮਾਫੀ ਮੰਗ ਲਈ ਸੀ ਮਾਨ ਸਾਹਿਬ, ਪਰ ਬਬਲੀ ਜੀ ਕਹਿੰਦੇ ਧੰਨਵਾਦ ਤਾਂ ਕਰੋ। ਮੈਂ ਇੱਥੇ ਬਬਲੀ ਜੀ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਕੋ ਸਾਡਾ ਇੰਨਾ ਮਾਣ ਇੱਥੇ ਕੀਤਾ, ਅਤੇ ਜਿਹੜੇ ਬਠਿੰਡਾ ਸ਼ਹਿਰੀ ਦੇ ਵਰਕਰ ਹੈ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ, ਜੋ ਮੌਸਮ ਖਰਾਬ ਹੋਣ ਦੇ ਵਿੱਚ ਬਾਵਜੂਦ ਵੀ ਇੰਨੀ ਵੱਡੀ ਸਥਿਤੀ ਦੇ ਇੱਥੇ ਇੱਥੇ ਹਾਜ਼ਰ ਹੋਏ। ਅਤੇ ਹੁਣ ਇਹ ਕਾਫੀ ਜਾਣੇ ਬੈਠੇ ਆ, ਫਿਰ ਟਾਈਮ ਬਹੁਤ ਲੱਗ ਜੂ ਨਾਂ ਲੈਣ 'ਤੇ ਤਾਂ। ਸਾਰੇ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਇੱਥੇ ਬੈਠੀ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਸਭ ਤੋਂ ਵੱਧ ਵੱਧ ਧੰਨਵਾਦ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਦੇ ਵਰਕਰ 'ਤੇ ਇੰਨਾ ਮਾਣ ਬਖਸ਼ਿਆ ਅਤੇ ਮੈਨੂੰ ਬਠਿੰਡਾ ਜ਼ਿਲ੍ਹਾ ਸ਼ਹਿਰੀ ਦਾ ਪ੍ਰਧਾਨ ਨਿਯੁਕਤ ਕੀਤਾ। ਅਤੇ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਣਾ ਹੈ ਅਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੀਆਂ ਉਮੀਦਾਂ 'ਤੇ ਮੈਂ ਪੂਰਾ ਖਰਾ ਉਤਰਵਾਂਗੇ ਅਤੇ ਪੂਰੇ ਦਿਲੋਂ ਜਾਨ ਨਾਲ ਕੰਮ ਕਰਕੇ ਇੱਥੋਂ ਆਪਾਂ ਜਿਹਨੂੰ ਵੀ ਪਾਰਟੀ ਟਿਕਟ ਦੇਊਗੀ, ਆਪਣੇ ਸਾਰੇ ਜਿੰਨੇ ਵੀ ਬਠਿੰਡੇ ਜ਼ਿਲ੍ਹੇ 'ਚੋਂ ਹੈ, ਵੱਧ ਤੋਂ ਵੱਧ ਮੈਂ ਕਹਿੰਦਾ ਲਗਭਗ ਸਾਰੇ ਐਮ ਐਲ ਏ ਆਪਾਂ ਜਿਤਾ ਕੇ ਭੇਜਾਂਗੇ ਇੱਥੋਂ, ਅਤੇ ਸਭ ਤੋਂ ਵੱਡੀ ਲੀਡ ਆਪਣੀ ਬਠਿੰਡੇ ਜ਼ਿਲ੍ਹੇ ਦੀ ਹੋਊਗੀ। ਦੂਜਾ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਹੁਣ ਮੌਜੂਦਾ ਪਾਰਟੀ ਆਮ ਆਦਮੀ, ਇਹਦੇ ਕੋਲ ਇਹਨੇ ਕੁਛ ਨਹੀਂ ਕੀਤਾ ਅਤੇ ਇੱਥੇ ਸਿਰਫ ਲੁੱਟਾਂ ਖੋਹਾਂ ਅਤੇ ਕਤਲ ਹੀ ਹੋਏ ਹੈ, ਅਤੇ ਇਹਨਾਂ ਕੋਲ ਆਪਦੇ ਕੰਮ ਕਰਾਉਣ ਨੂੰ ਕੋਈ ਕੰਮ ਨਹੀਂ। ਕੰਮ ਦੇ ਨਾਲ ਤੇ ਆਪਾਂ ਬਠਿੰਡਾ ਹੀ ਦੇਖ ਲਓ, ਇੱਥੇ ਇਹਨਾਂ ਨੇ ਇੱਕ ਇੱਟ ਵੀ ਨਹੀਂ ਲਾਈ। ਬਠਿੰਡੇ ਦੀ ਜਿੰਨੀ ਡਿਵੈਲਪਮੈਂਟ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਆਪਾਂ ਬਠਿੰਡੇ ਬਾਰੇ ਪਹਿਲਾਂ ਵੀ ਕਹਾਵਤ ਹੈ, ਪੁਰਾਣੀ ਕਹਾਵਤ ਹੈ, ਦੇਖਿਆ ਤੇਰਾ ਬਠਿੰਡਾ ਨਾ ਤੋਰੀ ਨਾ ਟਿੰਡਾ। ਇੱਥੇ ਸਬਜ਼ੀ ਵੀ ਨਹੀਂ ਹੁੰਦੀ ਸੀ। ਪਟਿਆਲੇ ਲੁਧਿਆਣੇ ਦੇ ਛੱਡੋ, ਬਰਨਾਲੇ ਦੀ ਕੁੜੀ ਬਰਨਾਲੇ ਪਰ ਇੱਥੇ ਆ ਕੇ ਰਾਜੀ ਨਹੀਂ ਸੀ ਰਿਸ਼ਤਾ ਕਰਕੇ ਵੀ ਬਠਿੰਡਾ ਪਿਛੜਾ ਇਲਾਕਾ ਹੈ। ਇਹ ਸਿਰਫ ਬਾਦਲਾਂ ਦੀ ਦੇਣ ਹੈ ਜਿਹੜਾ ਬਠਿੰਡਾ ਅੱਜ ਪੂਰੇ ਬਣ ਕੇ ਵਰਲਡ 'ਤੇ ਚਮਕਿਆ ਹੋਇਆ। ਇਸ ਕਰਕੇ ਇੱਥੇ ਦੂਜਾ ਕਾਂਗਰਸ ਹੈ, ਇਹ ਆਪਸੀ ਕਾਟੋ ਕਲੇਸ਼ ਹੋਏ ਹੋਏ ਹੈ। ਇਹਨਾਂ ਨੂੰ ਐਂ ਲੱਗਦਾ ਵੀ ਸਤਾਈ 'ਚ ਅਸੀਂ ਆਈ ਜਾਵਾਂਗੇ ਵੀ ਆਮ ਆਦਮੀ ਫੇਰ ਹੋਊਗੀ, ਸਾਡਾ ਨੰਬਰ ਹੈ। ਪਰ ਇਹ ਵੀ ਭੁੱਲ ਜਾਣ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਹੈ ਇਹਨਾਂ ਦਾ ਵੀ ਦੇਖਿਆ ਵੀ ਇਹ ਝੂਠੀਆਂ ਸੋਹਾਂ ਖਾਣ ਵਾਲੇ, ਜਿਹੜਾ ਬੰਦਾ ਗੁਟਕਾ ਸਾਹਿਬ ਦੀ ਝੂਠੀ ਖੋਹ ਖਾ ਖਾ ਦੇ ਜਿਹੜੀ ਪਾਰਟੀ, ਉਹਦਾ ਕੋਈ ਵਿਸ਼ਵਾਸ ਨਹੀਂ ਕਰਦੇ। ਤੇ ਆਉਣ ਵਾਲਾ ਸਮਾਂ ਆਪਣਾ ਹੀ ਹੈ, ਪਰ ਆਪਣੇ ਵਰਕਰ ਥੋੜ੍ਹੇ ਢਿੱਲੇ ਚੱਲ ਰਹੇ ਹੈ, ਤੇ ਇਸ ਕਰਕੇ ਤੁਸੀਂ ਆਪਦੀ ਸਾਰੇ ਬਣ ਕੇ ਕੱਸ ਕੇ ਪੂਰਾ ਜ਼ੋਰ ਨਾਲ ਵੱਧ ਤੋਂ ਵੱਧ ਆਪਣੇ ਨਾਲ ਵਰਕਰ ਟੀਮ ਜੋੜੋ, ਵਰਕਰ ਜੋੜੋ ਤੇ ਸਮੁੱਚੀ ਬਸ ਤੇ ਪਾਰਟੀ ਦਾ ਮਜ਼ਬੂਤ ਕਰੀਏ ਤੇ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਧੰਨਵਾਦ।
ਔਰ ਬਠਿੰਡਾ ਇਸ ਵੇਲੇ ਡਿਵੈਲਪਡ ਬੀ ਕਲਾਸ ਸਿਟੀ ਸਭ ਤੋਂ ਅੱਗੇ ਹੈ। ਉਹ I T ਕੰਪਨੀਆਂ ਦੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਦੋ ਹਜ਼ਾਰ ਸੋਲਾਂ 'ਚ ਮੀਟਿੰਗ ਹੋਈ ਸੀ, ਉਹਨਾਂ ਨੇ ਮੰਗ ਰੱਖੀ ਸੀ ਕਿ ਇੱਥੇ ਏਅਰਪੋਰਟ ਲਿਆ ਦਿਓ। ਉਸ ਕਰਕੇ ਇੱਥੇ ਏਅਰਪੋਰਟ ਚਲਾਇਆ ਗਿਆ ਸੀ ਤਾਂ ਕਿ ਜਿਹੜੀਆਂ ਉਹ ਕੰਪਨੀਆਂ ਹੈ, ਉਹਨੂੰ ਆਪਾਂ ਉਹਨਾਂ ਦੀ ਇੱਥੇ ਨੌਕਰੀ, ਉਹਨਾਂ ਦੇ ਮੁਲਾਜ਼ਮਾਂ ਨੂੰ ਸਸਤੀ ਮਿਲਣੀ ਹੈ। ਹੁਣ ਤਾਂ ਰੱਬ ਵੀ ਕਹਿੰਦਾ ਰੁਕ ਜਾਓ, ਮੈਂ ਕੋਈ ਗੱਲ ਨਹੀਂ, ਫੇਰ ਕਿਸੇ ਮੀਟਿੰਗ 'ਚ ਗੱਲ ਕਰਾਂਗੇ ਤੁਹਾਡੇ ਨਾਲ, ਠੀਕ ਹੈ। ਮੈਂ ਇਸ ਲਈ ਤੁਹਾਨੂੰ ਬੇਨਤੀ ਕਰਦਾ ਦੋਸਤੋ, ਜਿਹੜੀ ਆਪਣੀ ਲੀਡਰਸ਼ਿਪ ਹੈ, ਉਹਦੀ ਜਿਹੜੀ ਸੋਚ ਹੈ, ਉਹ ਬਹੁਤ ਜ਼ਿਆਦਾ ਵਿਜ਼ਨਰੀ ਸੋਚ ਹੈ।
ਕਹਿੰਦਾ ਮੇਰੇ ਕੋਲ ਮੈਕ ਨਾ ਲਈਓ।
ਉਹਨਾਂ ਦੀ ਸੋਚ ਹੈ ਕਿਸ ਤਰੀਕੇ ਇੱਥੇ ਨੌਕਰੀਆਂ ਲਿਆਂਦੀਆਂ ਜਾਣ, ਕਿਸ ਤਰੀਕੇ ਵਿਕਾਸ ਕੀਤਾ ਜਾਵੇ। ਇਹ ਗੱਲ ਨੂੰ ਆਪਾਂ ਪੰਜ ਸੌ ਦਿਨ ਲੋਕਾਂ 'ਚ ਜਿੱਥੇ ਸੱਥ 'ਚ ਬਹਿੰਦੇ ਆ, ਜਿੱਥੇ ਪਾਰਕ 'ਚ ਬਹਿੰਦੇ ਆ, ਜਿੱਥੇ ਕੋਈ ਸੈਰ ਕਰਨ ਜਾਂਦੇ ਆ, ਜਿੱਥੇ ਕੋਈ ਦੁਕਾਨ ਤੇ ਜਾਂਦੇ ਆ, ਉੱਥੇ ਚਰਚਾ, ਉਸ ਮਾਹੌਲ ਨੂੰ ਹੋਰ ਬਣਾਉਣ ਦੀ ਲੋੜ ਹੈ। ਇੰਨਾ ਹੀ ਮੈਂ ਕਹਿੰਦਾ ਹੋਇਆ ਸਮੁੱਚੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ। ਮੈਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਮੈਂ ਇਸ ਗੱਲ ਦੀ
ਖੁਸ਼ੀ ਅੱਜ ਬਹੁਤ ਮਾਣ ਹੋ ਰਿਹਾ ਹੈ ਕਿ ਮੀਂਹ ਪੈਂਦੇ ਦੇ ਵਿੱਚ ਵੀ ਵਰਕਰ ਕਿੰਨੀ ਖੁਸ਼ੀ ਦੇ ਨਾਲ ਹੁੰਮ ਹੁਮਾ ਕੇ ਇੱਥੇ ਪੁੱਜੇ ਸੀ।
ਹਰ ਵਰਗ ਦੁਖੀ ਹੈਗਾ ਤੇ ਜਿਸ ਤਰ੍ਹਾਂ ਤੁਸੀਂ ਦੱਸੋ, ਗਰੀਬ ਵੀ ਦੁਖੀ ਹੈਗੇ ਹਨਾ, ਉਹਨਾਂ ਦੇ ਤਾਰ ਕੱਟ ਤੇ ਇਹਨਾਂ ਨੇ, ਵਪਾਰੀਆਂ ਦੇ ਤੀਜੇ ਦਿਨ ਗੋਲੀਆਂ ਵੱਜੀਆਂ ਜਾਂਦੀਆਂ ਹਨਾ।
ਸਾਰੇ ਵਰਕਰ ਮਾਨਸਾ, ਰਾਮਪੁਰਾ, ਲਸਾਨਾ, ਬਹੁਤ ਦੂਰੋਂ ਦੂਰੋਂ ਵਰਕਰ ਇੱਥੇ ਅੱਜ ਆਏ ਸੀ।
ਚੌਵੀ ਘੰਟਿਆਂ 'ਚ ਤੁਸੀਂ ਦੇਖੋ ਪੰਜਾਬ ਦੇ ਵਿੱਚ ਤਿੰਨ ਬਲਾਤਕਾਰ ਹੋਏ ਆ ਪਰਸੋਂ ਹਨਾ, ਨੌ ਨੌ ਦਸ ਦਸ ਸਾਲ ਬੇਟੀਆਂ ਨੂੰ, ਠੀਕ ਹੈ ਜੀ, ਤੇ ਵਪਾਰੀਆਂ ਦੇ ਕਤਲ ਹੋਈ ਜਾਂਦੇ ਡੇਲੀ, ਦੋ ਤੋਂ ਤਿੰਨ ਕਤਲ ਹੁੰਦੇ ਹੀ ਹੁੰਦੇ ਆ, ਠੀਕ ਹੈ, ਬੀਅਰ ਵੱਲ ਵਾਲੇ ਐਡੇ ਵੱਡੇ, ਤੇ ਇਹ ਕਹਿੰਦੇ ਸੀ ਲੋਕਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ।
ਕੁਝ ਵਰਕਰ ਮੇਰੇ ਹਿਸਾਬ ਨਾਲ ਮੀਂਹ ਨੂੰ ਦੇਖਦੇ ਹੋਏ ਪਿੱਛੇ ਰਹਿ ਗਏ ਹੈ। ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੋਂ ਇੰਨਾ ਖੁਸ਼ ਹੈ ਜੋ ਕਿ ਉਹਨਾਂ ਨੇ ਵਰਕਰ ਕਮੇਟੀ ਚੁਣੀ ਹੈ, ਪ੍ਰਧਾਨ ਬਣਾਇਆ ਹੈ ਤੇ ਉਹਨਾਂ ਨੇ ਸਭ ਤੋਂ ਵੱਧ ਮਾਣ ਬਠਿੰਡੇ ਨੂੰ ਬਖਸ਼ਿਆ ਹੈ।
ਮੈਂ ਕਹਿੰਦਾ ਸਾਡਾ ਵਪਾਰ ਹੀ ਹਰ ਗਏ, ਸਾਰੇ ਇੱਥੋਂ ਹੀ ਪੰਜਾਬ ਛੱਡ ਕੇ ਭੱਜ ਜਾਣਗੇ।
ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਹੈ ਸਰਕਾਰ ਬਣਨੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ, ਖੇਤਰੀ ਪਾਰਟੀ ਦੀ ਬਣਨੀ ਹੈ।
ਸੋ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਆਪਦੀ ਖੇਤਰੀ ਪਾਰਟੀ ਦਾ ਜਿੰਨਾ ਵੀ ਹੋ ਸਕੇ ਸਹਿਯੋਗ ਦਿਓ, ਇਹੀ ਪੰਜਾਬ ਦਾ ਭਲਾ ਕਰ ਸਕਦੀ ਹੈ, ਦਿੱਲੀ ਵਾਲੀਆਂ ਪਾਰਟੀਆਂ ਨਹੀਂ।
ਲੋਕਾਂ ਨੇ ਪੰਜ ਸਾਲ ਕਾਂਗਰਸ ਨੂੰ ਜਿਤਾ ਕੇ ਦੇਖ ਲਿਆ ਜੀ, ਹੁਣ ਆਪ ਨੂੰ ਜਿਤਾ ਕੇ ਦੇਖ ਲਿਆ ਜੀ। ਹੁਣ ਲੋਕ ਤੁਲਨਾ ਕਰਨ ਲੱਗ ਗਿਆ, ਬੈਲੈਂਸ ਕਰਨ ਲੱਗ ਗਿਆ ਵੀ ਕਿਹੜੀ ਪਾਰਟੀ ਕਿਹੜੀ ਵਧੀਆ ਸੀ। ਲੋਕਾਂ ਨੇ ਹੁਣ ਦੇਖ ਲਿਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਹਰਾ ਕੇ ਅਸੀਂ ਕਿੰਨਾ ਕੁ ਸੁੱਖ ਪਾਇਆ ਜੀ। ਹੁਣ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਵਪਾਰੀ ਵਰਗ ਸਾਰਾ ਹੁਣ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ। ਹੁਣ ਇਹੀ ਗੱਲਾਂ ਕਰ ਰਿਹਾ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਖੇਤਰੀ ਪਾਰਟੀ ਨੂੰ ਪੰਜਾਬ ਦੇ ਵਿੱਚ ਲਿਆਉਣਾ ਤਾਂ ਜੋ ਪੰਜਾਬ ਬਚ ਸਕੇ। ਜੈ।
ਜਿਹੜੇ ਆਗੂ ਆ ਪਾਰਟੀ ਦੇ ਸ਼ਾਮਲ ਹੋਏ ਆ, ਮੈਂ ਪਹਿਲਾਂ ਕਹਿ ਰਿਹਾ ਸੀ ਵੀ ਨਾਂ ਲੈਣ ਵਾਲੀ ਬੜੀ ਵੱਡੀ ਦਿੱਕਤ ਪੈਦਾ ਹੋ ਜੂ। ਮੇਰੀ ਬੇਨਤੀ ਹੈ ਵੀ ਜਾਂ ਤਾਂ ਚਿੱਟ ਭੇਜੀ ਜਾਇਓ, ਨਹੀਂ ਫਿਰ ਇਹ ਸ਼ਹਿਰੀ ਹਲਕੇ ਵੱਲੋਂ ਹਲਕਾ ਇੰਚਾਰਜ ਇਕਬਾਲ ਸਿੰਘ ਜੀ ਬਬਲੀ ਢਿੱਲੋਂ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਉਹਨਾਂ ਦਾ ਮਾਣ ਸਨਮਾਨ ਕਰਨਾ, ਉਹਨਾਂ ਨੂੰ ਜੀ ਆਇਆਂ ਕਹਿਣਾ।
ਸਾਡੇ ਜ਼ਿਲ੍ਹੇ ਨੂੰ ਲਿਸਟ ਦੇ ਵਿੱਚ ਬਹੁਤ ਵੱਡਾ ਮਾਨ ਸਨਮਾਨ ਮਿਲਿਆ। ਸਾਡੇ ਪਰਮ ਮਿੱਤਰ ਨੰਬਰ ਦਾ ਅਹੁਦਾ ਦਿੱਤਾ, ਸੀਨੀਅਰ ਮੀਤ ਪ੍ਰਧਾਨ ਸ਼੍ਰੀ ਮੋਹਿਤ ਗੁਪਤਾ ਜੀ, ਉਹਨਾਂ ਨੂੰ ਬਣਾਇਆ ਗਿਆ। ਉਹਨਾਂ ਦੇ ਨਾਲ ਹੀ ਜ਼ਿਲ੍ਹੇ ਦੇ ਪ੍ਰਧਾਨ ਦੇ ਪ੍ਰਧਾਨ ਸੁਸ਼ੀਲ ਜੰਗਲ ਜੀ, ਜਿਹੜੇ ਮਿਲ ਰਹੇ ਨੇ ਸਾਰਿਆਂ ਨੂੰ ਸੰਗਤ ਮੰਡੀ ਵਾਲੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਠਿੰਡਾ ਸ਼ਹਿਰੀ ਦਾ ਪ੍ਰਧਾਨ ਬਣਾਇਆ ਗਿਆ। ਉਹਦੇ ਨਾਲ ਹੀ ਪਾਰਟੀ ਦੀ ਬਹੁਤ ਹੀ ਪਾਵਰਫੁਲ ਕਮੇਟੀ, ਬਾਕੀ ਸਾਰਿਆਂ ਦੇ ਨਾਂ ਤਾਂ ਮੈਂ ਹਾਜ਼ਰੀ ਲਵਾਤੀ ਹੈ, ਜੋ ਕਿ ਪੀਏਸੀ ਦੇ ਮੈਂਬਰ ਨੇ, ਔਰ ਸਾਡੇ ਸਟੇਟ ਦੇ ਡੈਲੀਗੇਟ, ਜਿਨ੍ਹਾਂ ਨੂੰ ਸਟੇਟ ਦੇ ਡੈਲੀਗੇਟ ਚੁਣਿਆ ਗਿਆ ਸੀ, ਰਾਜਵਿੰਦਰ।
ਬਠਿੰਡਾ ਜ਼ਿਲ੍ਹੇ ਦੇ ਨਵ ਨਿਯੁਕਤ ਪ੍ਰਧਾਨ ਸਰਦਾਰ ਜਗਸੀਰ ਸਿੰਘ ਜੱਗਾ ਕਲਿਆਣ ਜੀ, ਉਹਨਾਂ ਦੇ ਨਾਲ ਸਾਡੇ ਸਾਬਕਾ ਮੇਅਰ ਅਤੇ ਵਰਕਿੰਗ ਕਮੇਟੀ ਮੈਂਬਰ ਸਰਦਾਰ ਬਲਜੀਤ ਸਿੰਘ ਬੀੜਬੈਮਨ ਸਾਹਿਬ, ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਮੋਹਿਤ ਗੁਪਤਾ ਜੀ, ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਕੌਰ ਬਾਦਲ ਜੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਬਠਿੰਡੇ ਸ਼ਹਿਰ ਦੇ ਉੱਤੇ, ਬਠਿੰਡੇ ਜ਼ਿਲ੍ਹੇ ਦੇ ਉੱਤੇ ਐਡਾ ਵੱਡਾ ਹੱਥ ਰੱਖ ਕੇ ਸਾਨੂੰ ਵੱਡੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿੱਤੀ। ਉਸ ਤੋਂ ਬਾਅਦ ਮੈਂ ਤੁਹਾਡਾ ਸਾਰਿਆਂ ਦਾ ਸਾਹਮਣੇ ਬੈਠੀ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਦੇ ਉੱਤੇ ਬੜੇ ਛੋਟੇ ਨੋਟਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਆ ਕੇ ਅੱਜ ਇਸ ਖੁਸ਼ੀ ਦੇ ਵਿੱਚ ਖੁਸ਼ੀ ਸਾਂਝੀ ਕੀਤੀ, ਹਾਜ਼ਰੀ ਲਵਾਈ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਨਾਲ ਹੀ ਮੈਂ ਬੇਨਤੀ ਕਰਦਾ ਕਿ ਅੱਜ ਆਪਣੇ ਸਮਝ ਲਓ ਆਗਾਜ਼ ਹੋ ਗਿਆ, ਇੱਥੋਂ ਸਾਡੀ ਟੀਮ ਬਣਨੀ ਸ਼ੁਰੂ ਹੋ ਗਈ। ਪਾਰਟੀ ਪ੍ਰਧਾਨ ਰੋਜ਼ ਲਿਸਟਾਂ ਜਾਰੀ ਕਰ ਰਹੇ ਨੇ, ਸਾਰਿਆਂ ਨੂੰ ਢੁਕਵੇਂ ਸਥਾਨ ਮਿਲ ਰਹੇ ਨੇ। ਤੇ ਮੈਂ ਇੱਕ ਬੇਨਤੀ ਕਰੂੰਗਾ ਕਿ ਕਈ ਵਾਰੀ ਕੀ ਹੁੰਦਾ, ਸਾਡੇ ਅਸੀਂ ਬਾਹਲੇ ਤੱਤੇ ਕਾਹਲੇ ਹੋ ਜਾਂਦੇ ਹਾਂ, ਕਿਉਂਕਿ ਜਦੋਂ
ਸਮੁੱਚੇ ਵਰਕਰ ਸਾਹਿਬਾਨ ਵਧਾਈ ਦੇਣ ਆਏ ਹੈਗੇ ਅਕਾਲੀ ਦਲ ਦੀ ਨਵੀਂ ਨਿਯੁਕਤ ਟੀਮ ਨੂੰ। ਮੋਹਿਤ ਗੁਪਤਾ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ, ਸੁਸ਼ੀਲ ਜੀ ਜੋ ਸ਼ਹਿਰੀ ਪ੍ਰਧਾਨ ਬਣੇ ਨੇ ਤੇ ਸਾਡੇ ਵੱਡੇ ਵੀਰ ਜਗਸੀਰ ਸਿੰਘ ਕਲਿਆਣ ਸਾਹਿਬ, ਜਿਨ੍ਹਾਂ ਨੂੰ ਦਿਹਾਤੀ ਦਾ ਪ੍ਰਧਾਨ ਲਾਇਆ ਗਾ। ਮੇਰੇ ਨਾਲ ਇੱਥੇ ਬੈਠੇ ਹਿੰਦਾ ਜੀ, ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਇੱਥੇ ਬੈਠੇ ਮੇਰੇ ਵਰਕਰ ਸਾਹਿਬਾਨ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦਾ, ਬੀਬਾ ਸਿਮਰਨ ਕੌਰ ਬਾਦਲ ਜੀ ਦਾ, ਕਿ ਇੰਨੀ ਵਧੀਆ ਟੀਮ ਜਿਹੜੀ ਅਕਾਲੀ ਦਲ ਦੇ ਔਖੇ ਸਮੇਂ ਅਕਾਲੀ ਦਲ ਦੇ ਨਾਲ ਖੜੀ। ਬਹੁਤ ਬੰਦੇ ਮੇਰੇ ਵਰਗੇ, ਮੈਂ ਵੀ ਦੋ ਸਾਲ ਭੱਜ ਗਿਆ ਸੀਗਾ, ਪਰ ਜਦੋਂ ਟਾਈਮ ਆਇਆ ਜਦੋਂ ਟਾਈਮ ਆਇਆ ਉਦੋਂ ਮੈਂ ਨਾਲ ਖੜਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਤੂੰ ਗਲਤ ਕਰ ਰਿਹਾਗਾ, ਵੀ ਉਹ ਨੈਸ਼ਨਲ ਪਾਰਟੀ ਹੈ। ਦੇਖੋ, ਗੱਠਜੋੜ ਤੋਂ ਬਗੈਰ ਨਾ ਤਾਂ ਉਹਨਾਂ ਦੇ ਪੱਲੇ ਆ ਕੁਝ, ਆਪਾਂ ਤਾਂ ਫੇਰ ਚਲੋ ਨੇੜੇ ਤੇੜੇ ਲੱਗ ਜਾਂਗੇ। ਤੋਂ ਗੱਠਜੋੜ ਕਰਨ 'ਚ ਮੈਂ ਸਮਝਦਾਗਾ ਸਮੁੱਚੇ ਪੰਜਾਬ ਦਾ ਫਾਇਦਾ ਹੈਗਾ ਤੇ ਪੰਜਾਬ ਨੂੰ ਅੱਜ ਦੀ ਲੋੜ ਹੈ ਕਿ ਇੱਕ ਸਰਕਾਰ ਜੋ ਇੱਕ ਰੀਜਨਲ ਪਾਰਟੀ ਦੀ ਹੋਵੇ, ਜਿਹੜੀ ਇਕੱਲੀ ਅਕਾਲੀ ਦਲ ਹੈ, ਜਿਹੜੀ ਪਾਰਟੀ ਨੇ ਲਗਾਤਾਰ ਦਸ ਸਾਲ ਕੰਮ ਕੀਤੇ ਨੇਗੇ। ਕੰਮ ਗਿਣਾਉਣ ਲੱਗ ਜਾਈਏ ਤਾਂ ਮੈਂ ਸਮਝਦਾ ਸ਼ਾਮ ਹੋ ਜਾਊਗੀ, ਪਰ ਤੁਸੀਂ ਸੜਕਾਂ ਤੋਂ ਲੈ ਕੇ, ਬਿਜਲੀ ਤੋਂ ਲੈ ਕੇ, ਸਾਡੇ ਵਰਗੇ ਜਿਹੜੇ ਦਿਹਾਤੀ ਹਲਕੇ ਨੇਗੇ, ਇੱਕ ਇੱਕ ਕੰਮ ਖਾਲਾਂ ਦਾ ਤੋਂ ਲੈ ਕੇ, ਮੰਡੀਆਂ ਤੋਂ ਲੈ ਕੇ, ਮੋਟਰਾਂ ਤੋਂ ਲੈ ਕੇ, ਜਿਹੜੇ ਜਿਹੜੇ ਕੰਮ ਗਿਣਾ ਦਈਏ ਉਹ ਅਕਾਲੀ ਦਲ ਨੇ ਕੀਤੇ ਨੇਗੇ। ਤੋਂ ਆਪਾਂ ਪੰਜਾਬ ਦੇ ਲੋਕ ਦਿਲੋਂ ਜ਼ਿਆਦਾ ਆਪਾਂ ਸੋਚਦੇ ਆਂ, ਮਨ ਤੋਂ ਨਹੀਂ ਸੋਚਦੇ, ਘੱਟ ਸੋਚਦੇ ਆਂ। ਪਰ ਹੁਣ ਟਾਈਮ ਹੈ ਕਿ ਆਪਾਂ ਉਹ ਪਾਰਟੀ ਦਾ ਪਲੜਾ ਫੜੀਏ, ਉਹਨਾਂ ਨੂੰ ਤਕੜਾ ਕਰੀਏ ਜਿਨ੍ਹਾਂ ਨੇ ਆਪਣੇ ਵਾਸਤੇ ਸਟੈਂਡ ਲਿਆਗਾ। ਭਾਵੇਂ ਉਹ ਪਾਣੀਆਂ ਦਾ ਮੁੱਦਾ ਹੋਵੇ, ਭਾਵੇਂ ਜਿਹੜਾ ਮਰਜ਼ੀ ਮੁੱਦਾ ਹੋਵੇ, ਜੇ ਤੁਹਾਡਾ ਹੱਥ ਇੱਕ ਰੀਜਨਲ ਪਾਰਟੀ ਨਹੀਂ ਫੜ ਸਕਦੀ ਤੇ ਮੈਂ ਸਮਝਦਾ ਤੁਹਾਡੀ ਕਿਤੇ ਵੀ ਕਿਤੇ ਵੀ, ਕਿਉਂਕਿ ਮੈਂ ਵੀ ਰਹਿ ਕੇ ਆਇਆਗਾ ਹੁਣ ਦੂਜੇ ਪਾਸੇ ਦੋ ਸਾਲ, ਕੋਈ ਨਹੀਂ। ਬਠਿੰਡੇ ਜ਼ਿਲ੍ਹੇ ਦੇ ਵਰਕਰ ਸਾਹਿਬਾਨ, ਅਕਾਲੀ ਦਲ ਸਾਰਿਆਂ ਨੂੰ ਵਧਾਈ ਹੈ ਕਿ ਜਦੋਂ ਟਾਈਮ ਆਇਆ, ਜਦੋਂ ਸਾਰੇ ਕਹਿੰਦੇ ਸੀ ਵੀ ਐਤਕੀ ਤਾਂ ਬੀਬੀ ਹਾਰੂਗੀ, ਤੁਸੀਂ ਸਾਰਿਆਂ ਨੇ ਸਿਰ ਜੋੜੇ, ਮੋਢੇ ਨਾਲ ਮੋਢਾ ਲਾਇਆ ਤੇ ਦਸ ਹਜ਼ਾਰ ਨਹੀਂ, ਵੀਹ ਹਜ਼ਾਰ ਨਹੀਂ, ਪੰਜਾਹ ਹਜ਼ਾਰ ਵੋਟ ਤੇ ਆਪਾਂ ਬੀਬਾ ਜੀ ਨੂੰ ਜਿਤਾ ਕੇ ਚੌਥੀ ਵਾਰ ਚੌਥੀ ਵਾਰ ਲਗਾਤਾਰ ਬਣਨਾ, ਮੈਂ ਸਮਝਦਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਖਾਸ ਕਰਕੇ ਜਦੋਂ ਸਾਰੇ ਹੀ।
ਸਾਡੇ ਵਿੱਚ ਬਿਰਾਜਮਾਨ ਸਾਡੇ ਨਵੇਂ ਬਣੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਦਿ- ਦਿ- ਦਿਹਾਤੀ ਦੇ ਪ੍ਰਧਾਨ ਜਗਸੀਰ ਸਿੰਘ ਜੱਗਾ ਕਲਿਆਣ ਜੀ, ਸ਼ਹਿਰੀ ਪ੍ਰਧਾਨ ਗੋਲਡੀ ਜੀ ਤੇ ਸਮੁੱਚੀ ਲੀਡਰਸ਼ਿਪ ਜੋ ਇੱਥੇ ਬੈਠੀ ਹੈ, ਸ- ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਸਾਰਿਆਂ ਨੇ ਆਪਣਾ।